ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਪਿਆਰਿਓ, ਸਭ ਤੋਂ ਪਹਿਲੇ ਤੁਸੀਂ ਨਾ ਇੱਕ ਆ ਵੀਡੀਓ ਦੇਖੋ ਤੇ ਬਾਕੀ ਦੀ ਗੱਲ ਆਪਾਂ ਬਾਅਦ ਚ ਕਰਦੇ ਹਾਂ।
ਜਦੋਂ ਮੇਰੇ ਰਾਜਾ ਸਾਹਿਬ ਜੀ ਛੋਟੀ ਉਮਰ ਵਿੱਚ ਬੈਠੇ ਭਗਤੀ ਕਰਦੇ ਸੀ ਤਾਂ ਕੁਝ ਮੁੰਡਿਆਂ ਨੇ ਆ ਕੇ ਉਹਨਾਂ ਦਾ ਮਜ਼ਾਕ ਉਡਾਇਆ। ਕਹਿੰਦੇ ਜੇ ਇੰਨਾ ਰੱਬੀ ਰੂਪ ਆ ਤਾਂ ਸਾਡੀ ਭੁੱਖ ਮਿਟਾ ਕੇ ਦਿਖਾ। ਤਾਂ ਮੇਰੇ ਰਾਜਾ ਸਾਹਿਬ ਜੀ ਨੇ ਚਿੱਕੜ ਤੋਂ ਕੜਾਹ ਬਣਾ ਕੇ ਉਹਨਾਂ ਨੂੰ ਖਿਲਾਇਆ।
ਹਾਂਜੀ, ਦੇਖ ਲਈ ਵੀਡੀਓ ਗੁਰੂ ਪਿਆਰਿਓ। ਵੇਖੋ ਕਿੱਡੀ ਹੈਰਾਨੀ ਵਾਲੀ ਗੱਲ ਆ ਵੀ ਜਿੰਨਾ ਗੱਲਾਂ ਤੋਂ, ਜਿੰਨਾ ਚੀਜ਼ਾਂ ਚੋਂ, ਜਿੰਨਾ ਕਰਮਕਾਂਡਾਂ ਤੋਂ, ਪਖੰਡਾਂ ਤੋਂ, ਅੰਧ ਵਿਸ਼ਵਾਸਾਂ ਚੋਂ ਤੇ ਚਮਤਕਾਰਾਂ ਚੋਂ ਸਾਨੂੰ ਗੁਰੂਆਂ ਨੇ ਕੱਢਿਆ, ਸਾਨੂੰ ਆਪਣੇ ਅੰਦਰ ਪ੍ਰਮਾਤਮਾ ਦੇਖਣ ਦੀ ਬਲ ਬੁੱਧੀ ਬਖਸ਼ੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪੜ੍ਹ ਕੇ। ਪਰ ਬੜੇ ਅਫਸੋਸ ਦੀ ਗੱਲ ਆ, ਸਾਡੇ ਕੁਝ ਲੋਕ ਭੁੱਲੇ ਭਟਕੇ ਨੌਜਵਾਨ ਜਿਹੜੇ ਕਿ ਡੇਰੇਦਾਰਾਂ ਦੇ ਸਾਧਾਂ ਦੇ ਜਾਲ ਵਿੱਚ, ਮੱਕੜ ਜਾਲ ਵਿੱਚ ਫਸ ਕੇ ਤੇ ਧੜਾ ਧੜ ਇਹੋ ਜਿਹਾ ਪ੍ਰਚਾਰ ਕਰ ਰਹੇ ਆ ਜਿਹਦੀ ਨਾ ਤੁੱਕ ਬਣਦੀ ਹੈ, ਨਾ ਗੱਲ ਨਾ ਕੋਈ ਬਾਤ। ਵੀ ਚਿੱਕੜ ਦਾ ਕੜਾਹ ਬਣਾ ਕੇ ਉਹਨਾਂ ਨੂੰ ਖਵਾ ਦਿੱਤਾ। ਪਹਿਲੀ ਗੱਲ ਤੇ ਜੇਕਰ ਉਹ ਬਾਬਾ ਐਸਾ ਜਿਹੜਾ ਰਾਜਾ ਸਾਹਿਬ ਜੀ ਨੂੰ ਕਹਿੰਦੇ ਆਏ, ਉਹ ਗੁਰੂ ਨਾਨਕ ਪਾਤਸ਼ਾਹ ਦੀ ਸੋਚ ਰੱਖਦਾ ਹੁੰਦਾ ਤੇ ਉਹ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਚਿੱਕੜ ਦਾ ਕੜਾਹ ਬਣਾ ਕੇ ਖਾਧਾ, ਬਣਿਆ ਖਾਧਾ, ਉਹਨਾਂ ਨੂੰ ਪਹਿਲੇ ਦੀ ਇਹ ਗੱਲ ਕਹਿੰਦਾ ਵੀ ਤੁਸੀਂ ਜੇਕਰ ਤੁਹਾਨੂੰ ਭੁੱਖ ਲੱਗੀ ਤੇ ਜਾਓ ਭਾਈ ਕੰਮ ਕਾਰ ਕਰੋ, ਰੋਟੀ ਪਾਣੀ ਕਮਾਓ ਖਾਓ, ਹਨਾ, ਵੀ ਕਿਰਤ ਕਰਨ ਦਾ ਉਪਦੇਸ਼ ਗੁਰੂ ਨਾਨਕ ਪਾਤਸ਼ਾਹ ਦਿੰਦੇ ਆ। ਪਰ ਚਿੱਕੜ ਦਾ ਕੜਾਹ ਬਣਾ ਕੇ ਖਵਾਤਾ, ਇਹ 'ਚ ਕਿੱਡੀ ਕੁ ਵੱਡੀ ਏਡੀ ਕੋਈ ਮੱਲ ਮਾਰ ਲਈ, ਇਹਦੇ ਨਾਲ ਸਮਾਜ ਦਾ ਕੀ ਭਲਾ ਹੋ ਗਿਆ, ਮੈਨੂੰ ਤੇ ਇਹ ਸਮਝ ਨਹੀਂ ਆਈ। ਤੇ ਉੱਤੋਂ ਮੈਂ ਉੱਥੇ ਬਹੁਤ ਸਾਰੇ ਵੀਰਾਂ ਨੂੰ ਵੇਖਿਆ ਵੀ ਆ, ਕਈ ਕਮਿਸ਼ਨਰੀ ਸਿੰਗਰ, ਮੈਂ ਮਿਸ਼ਨਰੀ ਕਹੂੰਗਾ, ਕਮਿਸ਼ਨਰੀ ਸਿੰਗਰ ਹੈ ਜਿਹੜੇ ਜਿਹੜੇ ਕਮਿਸ਼ਨਾਂ ਤੇ ਜਿਨ੍ਹਾਂ ਦੇ ਘਰ ਦੀ ਰੋਟੀ ਚੱਲਦੀ ਆ, ਉਹ ਵੀ ਇਹਨਾਂ ਤੇ ਗੀਤ ਸ਼ਬਦ ਗਾਉਂਦੇ ਮੈਂ ਵੇਖੇ ਆ। ਪਰ ਉੱਥੇ ਜਦੋਂ ਮੈਂ YouTube ਤੇ ਸਰਚ ਕੀਤੀ ਰਾਜਾ ਸਾਹਿਬ ਬਾਰੇ ਤਾਂ ਉੱਥੇ ਉਹਨਾਂ ਦੀ ਮੰਜੀ ਨੂੰ, ਉਹਨਾਂ ਦੇ ਕੱਪੜਿਆਂ ਨੂੰ, ਉਹਨਾਂ ਦੀ ਲਾਠੀ ਨੂੰ, ਉਹਨਾਂ ਦੇ ਬਿਸਤਰ ਨੂੰ ਪੂਜਿਆ ਤੱਕ ਜਾਂਦਾ। ਜਦੋਂ ਕਿ ਗੁਰੂਆਂ ਨੇ ਸਾਨੂੰ ਇਹ ਕਰਮਕਾਂਡਾਂ ਚੋਂ ਬਾਹਰ ਕੱਢਿਆ ਤੇ ਇਹੋ ਜਿਹੇ ਕੁਝ ਕੁ ਲਾਹਨਤੀ ਕਮਿਸ਼ਨਰੀ ਨਕਲੀ ਮਿਸ਼ਨਰੀ ਸਿੰਗਰ ਹੈ ਜਿਹੜੇ, ਉਹ ਸਾਡੇ ਨੌਜਵਾਨਾਂ ਨੂੰ, ਸਾਡੇ ਭੁੱਲੇ ਭਟਕੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਭਟਕਾ ਕੇ ਤੇ ਇਹੋ ਜਿਹੇ ਬ੍ਰਾਹਮਣਵਾਦੀ ਕਰਮਕਾਂਡਾਂ ਵਿੱਚ ਫਸਾਇਆ ਜਾ ਰਿਹਾ। ਸੋ ਗੁਰੂ ਪਿਆਰਿਓ, ਵੱਧ ਤੋਂ ਵੱਧ ਗੁਰਬਾਣੀ ਪੜ੍ਹੋ, ਇਹੋ ਜਿਹੇ ਕਰਮਕਾਂਡਾਂ ਚੋਂ ਬਾਹਰ ਆਓ, ਵਿਗਿਆਨਿਕ ਸੋਚ ਅਪਣਾਓ। ਦੁਨੀਆ ਕਿੱਥੇ ਪਹੁੰਚ ਗਈ ਹੈ ਤੇ ਆਪਾਂ ਹਾਲੇ ਵੀ ਚਿੱਕੜ ਦੇ ਕੜਾਹ ਵਿੱਚ ਫਸੇ ਹਾਂ। ਇੰਨੇ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।